ਸਾਡੀ ਵੀ ਆਖਰੀ ਵਾਰੀ ਆ, ਇਸ ਤੋਂ ਬਾਅਦ ਸਾਡੀ ਵੀ ਬੱਸ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਵੀ ਜਿੰਨੇ ਆਰਟਿਸਟ ਆਏ ਸੀਗੇ, ਸਾਰੇ ਬੋਲ ਕੇ ਗਏ ਆ, ਸਾਰੇ ਚੰਗਾ ਹੀ ਬੋਲ ਕੇ ਗਏ ਆ। ਸਾਡੀ ਟੀਮ ਦੇ ਬੰਦੇ ਆ, ਆਪਣੇ ਪ੍ਰੋਡਕਟ ਲਈ ਕੋਈ ਮਾੜਾ ਬੋਲਦਾ ਵੀ ਨਹੀਂ ਹੁੰਦਾ। ਅਸੀਂ 1.5 ਮਹੀਨੇ ਤੋਂ ਬੋਲ ਹੀ ਰਹੇ ਆ, ਲਗਾਤਾਰ ਬੋਲ ਰਹੇ ਆ, ਚੰਗੀ ਚੀਜ਼ ਬਣਾਈ ਆ, ਅਲੱਗ ਚੀਜ਼ ਬਣਾਈ ਆ, ਤੁਸੀਂ ਦੇਖਣ ਜਾਇਓ। ਮੇਰੇ ਹਿਸਾਬ ਨਾਲ ਤਾਂ ਸਾਨੂੰ ਇਹ ਗੱਲ ਸਾਡੀ ਕਹਿਣੀ ਨਹੀਂ ਬਣਦੀ, ਜੇ ਅਸੀਂ ਇੰਨਾ ਕੰਮ ਕਰ ਚੁੱਕੇ ਆ, ਇਦਾਂ ਦਾ ਕੰਮ ਕਰ ਚੁੱਕੇ ਆ, ਵੀ ਪਲੀਜ਼ ਦੇਖਣ ਆਓ। ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਜੇ ਤੁਹਾਨੂੰ ਫਿਲਮ ਸੱਚੀ ਮੁੱਚੀ ਵਧੀਆ ਲੱਗੀ ਆ, ਜੇ ਦਿਲੋਂ ਵਧੀਆ ਲੱਗੀ ਆ, ਤਾਂ ਦਿਲੋਂ ਲਿਖਿਓ, ਦਿਲੋਂ ਬੋਲਿਓ। ਜੇ ਨਹੀਂ ਕੋਈ ਚੀਜ਼ ਵਧੀਆ ਲੱਗੀ, ਉਹ ਵੀ ਸਾਨੂੰ ਦੱਸ ਦਿਓ, ਅਗਲੀ ਵਾਰ ਤੋਂ ਅਸੀਂ ਠੀਕ ਕਰ ਲਾਂਗੇ। ਪਰ ਸਾਨੂੰ ਇੱਕ ਮੌਕਾ ਜ਼ਰੂਰ ਚਾਹੀਦਾ। ਸ਼ੁੱਕਰਵਾਰ ਨੂੰ ਫਿਲਮ ਦੇਖ ਕੇ ਆਪਾਂ ਸ਼ਨੀਵਾਰ ਨੂੰ ਬਹਿ ਜਾਂਗੇ, ਉਦੋਂ ਗੱਲ ਕਰ ਲਾਂਗੇ। ਪਰ ਸ਼ੁੱਕਰਵਾਰ ਨੂੰ ਬਿਨਾਂ ਫਿਲਮ ਦੇਖੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸਿਨੇਮਾ ਨਹੀਂ ਬਣ ਰਿਹਾ ਜਾਂ ਅਲੱਗ ਸਿਨੇਮਾ ਨਹੀਂ ਬਣ ਰਿਹਾ। ਸ਼ਨੀਵਾਰ ਨੂੰ ਸਵੇਰੇ 10 ਵਜੇ ਜਿੱਥੇ ਕਹੋਗੇ ਉੱਥੇ ਬਹਿ ਜਾਂਗੇ, ਪਰ ਸ਼ੁੱਕਰਵਾਰ ਨੂੰ ਹਾਊਸ ਫੁੱਲ ਚਾਹੀਦੇ ਆ। ਜੇ ਹਾਊਸ ਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਦਾ ਆਡੀਅੰਸ ਤੋਂ ਵੀ ਕਿ ਉਹ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਵੀ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ। ਸਾਡੀ ਵੀ ਆਖਰੀ ਵਾਰੀ ਆ, ਇਸ ਤੋਂ ਬਾਅਦ ਸਾਡੀ ਵੀ ਬੱਸ ਆ। ਇਹ ਤੁਹਾਡੀ ਜ਼ਿੰਮੇਵਾਰੀ ਆ, ਦੇਖਣ ਵਾਲੇ ਦੀ ਜ਼ਿੰਮੇਵਾਰੀ ਆ, ਬਣਾ ਦੋਗੇ ਜਾਂ ਢਾਹ ਦੋਗੇ, ਤੁਹਾਡੇ ਹੱਥ ਆ। ਮੈਨੂੰ ਲੱਗਦਾ ਵੀ ਜਿੰਨੇ ਆਰਟਿਸਟ ਆਏ ਸੀਗੇ, ਸਾਰੇ ਬੋਲ ਕੇ ਗਏ ਆ, ਸਾਰੇ ਚੰਗਾ ਹੀ ਬੋਲ ਕੇ ਗਏ ਆ। ਸਾਡੀ ਟੀਮ ਦੇ ਬੰਦੇ ਆ, ਆਪਣੇ ਪ੍ਰੋਡਕਟ ਲਈ ਕੋਈ ਮਾੜਾ ਬੋਲਦਾ ਵੀ ਨਹੀਂ ਹੁੰਦਾ। ਅਸੀਂ 1.5 ਮਹੀਨੇ ਤੋਂ ਬੋਲ ਹੀ ਰਹੇ ਆ, ਲਗਾਤਾਰ ਬੋਲ ਰਹੇ ਆ, ਚੰਗੀ ਚੀਜ਼ ਬਣਾਈ ਆ, ਅਲੱਗ ਚੀਜ਼ ਬਣਾਈ ਆ, ਤੁਸੀਂ ਦੇਖਣ ਜਾਇਓ। ਮੇਰੇ ਹਿਸਾਬ ਨਾਲ ਤਾਂ ਸਾਨੂੰ ਇਹ ਗੱਲ ਸਾਡੀ ਕਹਿਣੀ ਨਹੀਂ ਬਣਦੀ, ਜੇ ਅਸੀਂ ਇੰਨਾ ਕੰਮ ਕਰ ਚੁੱਕੇ ਆ, ਇਦਾਂ ਦਾ ਕੰਮ ਕਰ ਚੁੱਕੇ ਆ, ਵੀ ਪਲੀਜ਼ ਦੇਖਣ ਆਓ। ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਜੇ ਤੁਹਾਨੂੰ ਫਿਲਮ ਸੱਚੀ ਮੁੱਚੀ ਵਧੀਆ ਲੱਗੀ ਆ, ਜੇ ਦਿਲੋਂ ਵਧੀਆ ਲੱਗੀ ਆ, ਤਾਂ ਦਿਲੋਂ ਲਿਖਿਓ, ਦਿਲੋਂ ਬੋਲਿਓ। ਜੇ ਨਹੀਂ ਕੋਈ ਚੀਜ਼ ਵਧੀਆ ਲੱਗੀ, ਉਹ ਵੀ ਸਾਨੂੰ ਦੱਸ ਦਿਓ, ਅਗਲੀ ਵਾਰ ਤੋਂ ਅਸੀਂ ਠੀਕ ਕਰ ਲਾਂਗੇ। ਪਰ ਸਾਨੂੰ ਇੱਕ ਮੌਕਾ ਜ਼ਰੂਰ ਚਾਹੀਦਾ। ਸ਼ੁੱਕਰਵਾਰ ਨੂੰ ਫਿਲਮ ਦੇਖ ਕੇ ਆਪਾਂ ਸ਼ਨੀਵਾਰ ਨੂੰ ਬਹਿ ਜਾਂਗੇ, ਉਦੋਂ ਗੱਲ ਕਰ ਲਾਂਗੇ। ਪਰ ਸ਼ੁੱਕਰਵਾਰ ਨੂੰ ਬਿਨਾਂ ਫਿਲਮ ਦੇਖੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸਿਨੇਮਾ ਨਹੀਂ ਬਣ ਰਿਹਾ ਜਾਂ ਅਲੱਗ ਸਿਨੇਮਾ ਨਹੀਂ ਬਣ ਰਿਹਾ। ਸ਼ਨੀਵਾਰ ਨੂੰ ਸਵੇਰੇ 10 ਵਜੇ ਜਿੱਥੇ ਕਹੋਗੇ ਉੱਥੇ ਬਹਿ ਜਾਂਗੇ, ਪਰ ਸ਼ੁੱਕਰਵਾਰ ਨੂੰ ਹਾਊਸ ਫੁੱਲ ਚਾਹੀਦੇ ਆ। ਜੇ ਹਾਊਸ ਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਦਾ ਆਡੀਅੰਸ ਤੋਂ ਵੀ ਕਿ ਉਹ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਵੀ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ। ਸਾਡੀ ਵੀ ਆਖਰੀ ਵਾਰੀ ਆ, ਇਸ ਤੋਂ ਬਾਅਦ ਸਾਡੀ ਵੀ ਬੱਸ ਆ। ਇਹ ਤੁਹਾਡੀ ਜ਼ਿੰਮੇਵਾਰੀ ਆ, ਦੇਖਣ ਵਾਲੇ ਦੀ ਜ਼ਿੰਮੇਵਾਰੀ ਆ, ਬਣਾ ਦੋਗੇ ਜਾਂ ਢਾਹ ਦੋਗੇ, ਤੁਹਾਡੇ ਹੱਥ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।